ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਡੀਸੀ ਕਪੂਰਥਲਾ ਇੱਕ ਜ਼ਰੂਰੀ ਸੰਦੇਸ਼ ਦੇਣ ਲਈ ਆਪ ਜੀ ਦੇ ਸਾਹਮਣੇ ਹਾਜ਼ਰ ਹੋਇਆ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾ ਤੋਂ ਬਾਰਡਰ ਤੇ ਤਣਾਅ ਦੀ ਸਥਿਤੀ ਬਣੀ ਹੋਈ ਹੈ ਅਤੇ ਇਸ ਦੌਰਾਨ ਲੋਕਾਂ ਦੇ ਮੰਨ ਦੇ ਵਿੱਚ ਇਹ ਸ਼ੰਕਾ ਹੋ ਸਕਦੀ ਹੈ ਕਿ ਐਸੈਂਸ਼ੀਅਲ ਕਮੋਡਿਟੀ ਭਾਓ ਤੇਲ ਗੈਸ ਸਿਲੰਡਰ ਫਲ ਸਬਜ਼ੀ ਦੁੱਧ ਆਦ ਦੀ ਕਮੀ ਆ ਸਕਦੀ ਹੈ जिस ਕਰਕੇ ब्लैक मार्केटिंग ਅਤੇ ਹੋਲਡਿੰਗ ਦੀ ਸ਼ੰਕਾ ਵੀ ਬੜੀ ਰਹਿੰਦੀ ਹੈ ਮੈਂ ਆਪ ਜੀ ਨੂੰ ਇਹ ਭਰੋਸਾ ਦਿਵਾਉਂਦਾ ਹਾਂ ਕਿ ਜ਼ਿਲ੍ਹਾ ਕਪੂਰਥਲਾ ਵਿੱਚ ਕਿਸੇ ਕਿਸਮ ਦੀ ਵੀ ਐਸੈਂਸ਼ੀਅਲ ਕਮੋਡਿਟੀ ਦੀ ਕੋਈ ਕਮੀ ਨਹੀਂ ਹੈ ਅਤੇ ਕਿਸੇ ਵੀ ਅਫਵਾਹ ਦੇ ਭਰੋਸਾ ਨਾ ਕੀਤਾ ਜਾਵੇ ਇਸ ਸਬੰਧ ਦੇ ਵਿੱਚ ਐਸੈਂਸ਼ੀਅਲ ਕਮੋਡਿਟੀਆਂ ਐਟ ਦੇ ਤਹਿਤ ਵੀ ਲੋੜਿੰਦੇ ਆਦੇਸ਼ ਜਾਰੀ ਕਰ ਦਿੱਤੇ ਜਾ ਚੁੱਕੇ ਨੇ ਮੈਂ ਅਪੀਲ ਕਰਾਂਗਾ ਕਿ ਕੋਈ ਵੀ ਕਿਸੇ ਕਿਸਮ ਦੀ ਬਲੈਕ ਮਾਰਕੀਟਿੰਗ ਅਤੇ ਹੋਲਡਿੰਗ ਨਾ ਕਰੇ ਅਤੇ ਪ੍ਰਸ਼ਾਸਨ ਦਾ ਇਸ ਵਿੱਚ ਸਾਥ ਦੇਣ। ਸ਼ੁਕਰੀਆ।